ਇਹ ਬਰਾਮਦਗੀ ਤੁਸੀਂ ਸਾਹਮਣੇ ਦੇਖ ਰਹੇ ਹੋ, ਪੰਦਰਾਂ ਪੈਕੇਟ ਹੈਰੋਇਨ ਆਈ ਆ, ਜਿਹਦੇ- ਜਿਹਦਾ ਕਿ weight ਸੱਤ ਕਿਲੋ ਛੇ ਸੌ ਸਤੱਤਰ ਗ੍ਰਾਮ ਬਣਦਾ ਹੈ। ਇਹ ਬੀਐਸਐਫ ਤੇ Punjab police ਡਿਸਟ੍ਰਿਕਟ ਫਿਰੋਜ਼ਪੁਰ ਸਾਡੇ ਸਾਂਝੇ ਆਪਰੇਸ਼ਨ ਦੇ ਵਿੱਚ ਇਹ ਰਿਕਵਰੀ ਹੋਈ ਹੈ। ਤੇ ਐਵੇਂ ਹੀ ਜਿਹੜਾ ਡਰੋਨ ਤੇ ਇਹਦੇ ਡਰੋਨ ਦੇ ਨਾਲ ਜੀ ਇਹਦੇ ਅ, ਇਹਦੇ ਵਿੱਚ ਇੱਕ ਕਿਲੋ ਚਾਰ ਸੌ ਸੱਤ ਗ੍ਰਾਮ ਹੈਰੋਇਨ ਤੇ ਇੱਕ ਜਿਹੜਾ ਡਰੋਨ ਮਿਲਿਆ ਸੀ, ਦੋ ਇਹਦੇ ਰਿਮੋਟ ਕੰਟਰੋਲ ਹੈ। ਤੇ ਇਹਦੇ ਵਿੱਚ ਜਸਵਿੰਦਰ ਸਿੰਘ ਉਰਫ ਅ, ਉਮਰ ਕਰੀਬ ਇੱਕੀ ਸਾਲ, ਪੁੱਤਰ ਸੁਖਵਿੰਦਰ ਸਿੰਘ, ਵਾਸੀ ਫੱਤੇ ਵਾਲਾ ਉਰਫ ਜੱਲੋਕੇ, ਇਹਨੂੰ ਗ੍ਰਿਫਤਾਰ ਕੀਤਾ ਸੀਗਾ। ਇਹਦੇ ਤੋਂ ਬਰਾਮਦ ਹੋਇਆ ਤੇ ਇਹ- ਇਹਦੇ ਤੋਂ ਇੱਕ ਕਿਲੋ ਚਾਰ ਸੌ ਸੱਤ ਗ੍ਰਾਮ ਹੈਰੋਇਨ ਤੇ ਆ ਡਰੋਨ ਬਰਾਮਦ ਹੋਇਆ। ਇਹ ਵੀ ਸਾਡਾ ਜਿਹੜਾ ਬੀਐਸਐਫ ਤੇ ਸਾਡਾ ਸਾਂਝਾ ਆਪਰੇਸ਼ਨ ਸੀ, ਇਹਦੇ ਵਿੱਚ ਅਸੀਂ ਜਿਹੜਾ ਇਹ ਬਰਾਮਦਗੀ ਕੀਤੀ ਹੈ। ਤੇ ਇਹ ਇਹਦੇ ਵਿੱਚ ਅੱਗੇ ਇੱਕ ਹੋਰ ਸਾਡਾ ਆਪਰੇਸ਼ਨ ਹੈ, ਜਿਹਦੇ ਵਿੱਚ ਐਫ ਆਈ ਆਰ ਨੰਬਰ ਉਣੰਜਾ, ਉਹ ਐਸਪੀ ਡੀ ਸਾਹਿਬ, ਡੀਐਸਪੀ ਰੂਰਲ ਇਹਨਾਂ ਦੀ ਤੇ ਐਸਐਚਓ ਤਲਵੰਡੀ ਭਾਈ, ਇਹਨਾਂ ਵੱਲੋਂ ਦੋ ਕਿਲੋ ਅਫੀਮ, ਇੱਕ ਆਈ ਆਈਫੋਨ, ਇੱਕ ਕਾਰ ਸਵਿਫਟ, ਇਹ ਤਿੰਨ ਚੀਜ਼ਾਂ ਬਰਾਮਦ ਕੀਤੀਆਂ, ਜਿਹੜੇ ਇਹਦੇ ਵਿੱਚ ਸਫਲਤਾ ਹਾਸਲ ਹੋਈ ਹੈ। ਤੇ ਐਵੇਂ ਹੀ ਇੱਕ ਜਿਹੜੀ ਥਾਣਾ ਕੈਂਟ ਵੱਲੋਂ, ਉਹਨਾਂ ਵੱਲੋਂ ਇੱਕ ਅ, ਜਿਹੜਾ ਅ, ਸਤਾਰਾਂ ਸਾਲ ਦਾ ਲੜਕਾ ਹੈ ਹਰਸ਼, ਪੁੱਤਰ ਰਾਜਕੁਮਾਰ, ਵਾਸੀ ਜਿਹੜਾ ਕਿਰਾਏਦਾਰ ਕੋਠੀ ਅ, ਕਿਰਾਏਦਾਰ ਤੌਰ ਤੇ ਰਹਿੰਦਾ ਹੈ, ਇਹ ਤੋਂ ਦੇਸੀ ਪਿਸਟਲ ਇੱਕ ਅ, ਬਰਾਮਦ ਹੋਇਆ, ਦੇਸੀ ਕੱਟਾ ਇਹਦੇ ਤੋਂ ਬਰਾਮਦ ਹੋਇਆ। ਇਹ ਨੌਂ ਐਮਐਮ ਹੀ ਹੈ, ਨੌਂ ਐਮਐਮ ਪਿਸਟਲ ਹੈ ਜੀ, ਦੇਸੀ ਹੈ, ਇਹ ਬਰਾਮਦ ਹੋਇਆ। ਇਹ ਜਿਹੜੇ ਪਿਛਲੇ ਅ, ਤਿੰਨ ਚਾਰ ਦਿਨਾਂ ਦੀ, ਚਾਰ ਦਿਨਾਂ ਤੋਂ ਜਿਹੜੀ ਇਹ ਸਾਰੀਆਂ ਉਪਲਬਧੀਆਂ, ਇਹਦੇ ਵਿੱਚ ਮੇਨ ਇਹੀ ਹੈ ਜਿਹੜੇ ਸਾਨੂੰ ਕਾਫੀ ਲੀਡਸ ਮਿਲੀ ਹੈ, ਜਿਹੜਾ ਸਾਨੂੰ ਆ ਸਾਢੇ ਸੱਤ ਕਿਲੋ, ਸੱਤ ਕਿਲੋ ਛੇ ਸੌ ਸਤੱਤਰ ਗ੍ਰਾਮ ਜਿਹੜੀ ਹੈਰੋਇਨ ਸਾਡੀ ਬੀਐਸਐਫ ਤੇ ਸਾਡੇ ਸਾਂਝੇ ਆਪਰੇਸ਼ਨ ਦੇ ਵਿੱਚ ਜਿਹੜੀ ਮਿਲੀ ਹੈ, ਤੇ ਇਹਦੇ ਵਿੱਚ ਸਾਨੂੰ ਕੁਝ ਲੀਡਸ ਮਿਲੀਆਂ, ਅਸੀਂ ਉਹਨਾਂ ਬੰਦਿਆਂ ਨੂੰ ਵੀ ਕਾਬੂ ਕਰਤਾ। ਸਾਰਾ ਗ੍ਰੋਸ weight ਆ ਜਾਂਦਾ ਕਈ ਵਾਰੀ ਉਹਦੇ ਵਿੱਚ, ਪੈਕਿੰਗ ਮਟੀਰੀਅਲ ਵਗੈਰਾ ਸਾਰਾ ਕੁਝ।
रो पैकेट का वेट है, सब मिला करके ये नेट वेट है।
ਡਰੋਨ ਡ੍ਰੌਪਿੰਗ
ਇਸੇ ਡਰੋਨ ਦਾ ਤਾਂ ਨਹੀਂ ਮਸਲਾ ਹੈ ਕਿ ਇਹ?
ਨਹੀਂ, ਇਹ ਹੋਰ ਹੈ ਜੀ, ਇਹ ਅਲੱਗ ਪਰਚਾ ਦਰਜ ਹੈ ਜਿਹੜਾ ਇਹ ਡਰੋਨ ਵਾਲਾ। ਇਹ ਸਾਡਾ ਡੀਐਸਪੀ ਰੂਰਲ ਤੇ ਇਹਨਾਂ ਦੀ ਜਿਹੜੇ ਐਸਐਚਓ ਮਮਦੋਟ ਦੇ ਸੁਪਰਵਿਜ਼ਨ ਦੋਨਾਂ 'ਚ ਹੋਇਆ ਜੀ। ਅਠਾਨਵੇਂ ਨੰਬਰ ਮੁਕੱਦਮਾ ਜਿਹੜਾ ਤੇਰਾਂ ਸੱਤ ਪੱਚੀ ਦਾ, ਇਹਦੇ ਜਸਵਿੰਦਰ ਸਿੰਘ ਅ, ਨੂੰ ਅਰੈਸਟ ਕੀਤਾ ਹੈ। ਇਹ ਇਹਦੇ ਨਾਲ ਨਹੀਂ ਤਾਲੁਕ, ਇਸ ਡ੍ਰੌਪਿੰਗ ਦੇ ਨਾਲ ਨਹੀਂ, ਇਹ ਅਲੱਗ ਹੈ। ਸਾਡੇ ਜੀ ਵੱਖ-ਵੱਖ ਮਾਮਲਿਆਂ ਸੰਬੰਧੀ ਜਿਹੜਾ ਮੈਂ ਤੁਹਾਨੂੰ ਜਾਣਕਾਰੀ ਦੇ ਦਿੰਦਾ, ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜੀ ਅ, ਲਗਾਤਾਰ ਜਿਹੜੀ Ferozepur police ਨੂੰ ਕਾਮਯਾਬੀ ਮਿਲ ਰਹੀ ਹੈ, ਜਿਹਦੇ ਵਿੱਚ ਸਾਡੇ ਸੀਆਈਏ, ਸਾਡੇ ਵੱਖ-ਵੱਖ ਥਾਣੇ, ਸਾਡੇ ਸਬ ਡਿਵੀਜ਼ਨ ਸਿਟੀ ਐਂਡ ਸਦਰ, ਜਿਹੜੇ ਸਬ ਡਿਵੀਜ਼ਨ ਰੂਰਲ ਤੇ ਸਿਟੀ ਹੈ, ਉਹਨਾਂ ਵੱਲੋਂ ਤੇ ਖਾਸ ਕਰਕੇ ਜਿਹੜੀ ਸਾਡੀ ਬੀਐਸਐਫ ਦੇ ਨਾਲ ਸਾਡਾ ਜਿਹੜਾ ਤਾਲਮੇਲ ਹੈ, ਉਹ ਬਹੁਤ ਵਧੀਆ ਹੈ। ਬੀਐਸਐਫ ਤੇ Punjab police ਡਿਸਟ੍ਰਿਕਟ ਫਿਰੋਜ਼ਪੁਰ ਵੱਲੋਂ ਜਿਹੜਾ ਆਹ ਇਮੀਡੀਏਟ ਜਿਹੜਾ ਅੱਜ ਦੀ ਆਹ ਰਿਕਵਰੀ ਤੁਹਾਡੇ ਸਾਹਮਣੇ ਆ, ਇਹ ਪੰਦਰਾਂ ਪੈਕੇਟ ਜਿਨ੍ਹਾਂ ਦੀ ਕੁੱਲ weight ਆਉਂਦਾ ਸੱਤ ਕਿਲੋ ਛੇ ਸੌ ਸਤੱਤਰ ਗ੍ਰਾਮ, ਇਹ ਰਿਕਵਰ ਕੀਤਾ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ। ਇਹ ਸਾਡਾ ਬੀਐਸਐਫ ਦਾ ਤੇ ਸਾਡਾ Punjab police ਡਿਸਟ੍ਰਿਕਟ ਫਿਰੋਜ਼ਪੁਰ ਦਾ ਸਾਂਝਾ ਆਪਰੇਸ਼ਨ। ਇਹਦੇ ਵਿੱਚ ਸਾਨੂੰ ਕੁਝ ਲੀਡਸ ਮਿਲੀਆਂ, ਜਿਹੜੇ ਬੰਦੇ ਇਹਦੇ ਚ ਇਨਵੋਲਵਡ ਹੈ ਉਹਨਾਂ ਨੂੰ ਅਸੀਂ ਜਲਦ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ। ਐਵੇਂ ਹੀ ਇੱਕ ਜਿਹੜਾ ਸਾਡਾ ਅ, ਸਾਂਝਾ ਆਪਰੇਸ਼ਨ ਬੀਐਸਐਫ ਦੇ ਨਾਲ, ਜਿਸ ਦੇ ਵਿੱਚ ਡਰੋਨ ਤੇ ਇੱਕ ਕਿਲੋ ਚਾਰ ਸੌ ਸੱਤ ਗ੍ਰਾਮ ਹੈਰੋਇਨ ਸਾਨੂੰ ਬਰਾਮਦ ਹੋਈ ਹੈ। ਇਹਦੇ ਵਿੱਚ ਅਸੀਂ ਹਰ- ਜਸਵਿੰਦਰ ਸਿੰਘ ਸਨ of Sukhwinder Singh ਅ, ਫਤਿਹਵਾਲਾ ਉਰਫ ਜੱਲੋਕੇ, ਉਹਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ। ਤੇ ਇਹ ਇਹਦੇ ਵਿੱਚ ਹੋਰ ਵੀ ਸਾਡੀ ਪੁੱਛਗਿੱਛ ਚੱਲ ਰਹੀ ਹੈ, ਜੇ ਕੋਈ ਚੀਜ਼ ਹੋਰ ਨਿਕਲੀ ਆ ਤੇ ਉਹ ਅਗਲੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇਵੇਂ ਹੀ ਇੱਕ ਸਾਡੇ ਸੀਆਈਏ ਵੱਲੋਂ ਅ, ਪੰਜ ਸੌ ਨੌਂ ਗ੍ਰਾਮ ਹੈਰੋਇਨ ਰਿਕਵਰ ਕਰਦੇ ਹੋਏ ਦੋ ਦੋਸ਼ੀ ਗ੍ਰਿਫਤਾਰ ਕੀਤੇ, ਕ੍ਰਿਸ਼ਨ ਉਰਫ ਲਾਲਾ ਤੇ ਵਰਿੰਦਰ ਸਿੰਘ ਵਰਿੰਦਰ ਸਿੰਘ ਉਮਰ ਕਰੀਬ ਉਨੱਤੀ ਸਾਲ, ਪੁੱਤਰ ਹਰਜਿੰਦਰ ਸਿੰਘ। ਇਹ ਦੋਨੇ ਖਾਲਸਾ ਕਲੋਨੀ, ਦੁਲਚੀ ਕੇ ਰੋਡ, ਫਿਰੋਜ਼ਪੁਰ ਰਹਿਣ ਵਾਲੇ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਪੰਜ ਸੌ ਨੌਂ ਗ੍ਰਾਮ ਹੈਰੋਇਨ, ਦੋ ਮੋਬਾਈਲ ਫੋਨ, ਇੱਕ ਕੰਪਿਊਟਰਾਈਜ਼ ਕੰਡਾ ਤੇ ਇੱਕ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਹੋਇਆ। ਤੇ ਇਵੇਂ ਹੀ ਸਾਡੇ ਐਸਐਚਓ ਤਲਵੰਡੀ ਵੱਲੋਂ ਡੀਐਸਪੀ ਆਰ ਦੀ ਸੁਪਰਵਿਜ਼ਨ ਚ ਇਹਨਾਂ ਨੇ ਅ, ਮੁਕੱਦਮਾ ਨੰਬਰ ਉਣੰਜਾ ਦਰਜ ਕਰਕੇ ਇਹ ਦੋ ਕਿਲੋ ਅਫੀਮ, ਇੱਕ ਆਈਫੋਨ, ਇੱਕ ਕਾਰ ਸਵਿਫਟ ਇਹ ਬਰਾਮਦ ਕੀਤੀ ਹੈ ਜੀ। ਤੇ ਸਾਡੇ ਇੱਕ ਸੌ ਤਿੰਨ ਨੰਬਰ ਮੁਕੱਦਮਾ ਥਾਣਾ ਕੈਂਟ ਦੇ ਵਿੱਚ ਡੀਐਸਪੀ ਸਿਟੀ ਸਾਹਿਬ ਦੀ ਸੁਪਰਵਿਜ਼ਨ ਚ ਐਸਐਚਓ ਕੈਂਟ ਵੱਲੋਂ ਇੱਕ ਬੰਦਾ ਗ੍ਰਿਫਤਾਰ ਕਰਕੇ, ਜੋ ਹਰਸ਼ ਹੈ ਪੁੱਤਰ ਰਾਜਕੁਮਾਰ, ਇਸ ਨੂੰ ਗ੍ਰਿਫਤਾਰ ਕਰਕੇ ਇਸ ਤੋਂ ਇੱਕ ਦੇਸੀ ਨੌਂ ਐਮਐਮ ਪਿਸਟਲ ਬਰਾਮਦ ਕੀਤਾ।
ਸਰ, ਟੋਟਲ ਜਿਹੜੀ ਰਿਕਵਰੀ ਕੀ ਹੋਈ ਹੈ ਸਰ? ਟੋਟਲ ਰਿਕਵਰੀ ਕੀ ਹੋਈ?
ਆ ਜਿਹੜੀ ਹੁਣ ਆ ਤੁਹਾਡੇ ਨਾਲ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਆਪਾਂ ਚਾਰ ਕੇਸਿਸ ਦਾ ਕਰ ਰਹੇ ਹਾਂ, ਇਹਦੇ ਵਿੱਚ ਨੌਂ ਕਿਲੋ ਪੰਜ ਸੌ ਤਰਵੰਜਾ ਗ੍ਰਾਮ ਪੰਜ ਸੌ ਤਿਰਾਨਵੇਂ ਗ੍ਰਾਮ ਹੈਰੋਇਨ, ਦੋ ਕਿਲੋ ਅਫੀਮ, ਇੱਕ ਡਰੋਨ ਤੇ ਦੋ ਰਿਮੋਟ ਡਰੋਨ ਦੇ ਨਾਲ ਤੇ ਤਿੰਨ ਮੋਬਾਈਲ ਫੋਨ, ਇੱਕ ਕੰਪਿਊਟਰਾਈਜ਼ ਕੰਡਾ, ਇੱਕ ਮੋਟਰਸਾਈਕਲ ਤੇ ਇੱਕ ਸਵਿਫਟ ਕਾਰ ਬਰਾਮਦ ਹੋਇਆ ਜੀ।
ਸਰ, ਜਿਹੜੀ ਹੈਰੋਇਨ ਜਿਹੜੀ ਪਾ- ਇਹ ਕਿੱਧਰੋਂ ਆਈ ਹੈਗੀ ਸੀਗੀ, ਜਿਹੜੀ ਪੰਦਰਾਂ ਪੈਕੇਟ ਜਿਹੜੇ ਆ, ਅ, ਬਰਾਮਦ ਕੀਤੇ ਹੈਗੇ ਆ?
ਇਹ ਜੀ ਜਿਹੜਾ ਹੁਣ ਤੱਕ ਜਿਹੜੀ ਬੀਐਸਐਫ ਦੀ ਟੀਮ ਵੀ ਉੱਥੇ ਹੀ ਸੀ, ਜਦੋਂ ਸਾਨੂੰ ਇਮੀਡੀਏਟਲੀ ਦੱਸਿਆ ਗਿਆ ਵੀ ਇੱਕ ਡਰੋਨ ਮੂਵਮੈਂਟ ਹੈ, ਅਸੀਂ ਵੀ ਉੱਥੇ ਪਹੁੰਚੇ ਤੇ ਬੀਐਸਐਫ ਦੀ ਟੀਮ ਵੱਲੋਂ ਵੀ ਦੱਸਿਆ ਗਿਆ ਵੀ ਉੱਥੇ ਡਰੋਨ ਰਾਹੀਂ ਇਹਦੀ ਮੂਵਮੈਂਟ ਹੋਈ ਸੀ ਤੇ ਕੁਝ ਬੰਦੇ ਜਿਹੜੇ ਇਹਨਾਂ ਨੂੰ ਦੂਰ ਦਿਖਾਈ ਵੀ ਦਿੱਤੇ ਤੇ ਉਹ ਅ, ਹਨੇਰੇ ਦਾ ਫਾਇਦਾ ਉਠਾ ਕੇ ਉੱਥੋਂ ਭੱਜ ਗਏ। ਸਾਨੂੰ ਕੁਝ ਲੀਡਸ ਮਿਲੀਆਂ ਜਿਨ੍ਹਾਂ ਨੂੰ ਅਸੀਂ ਅ, ਉਹਨਾਂ ਨੂੰ ਕਰ ਰਹੇ ਹਾਂ ਤੇ ਜਲਦ ਉਹਨਾਂ ਨੂੰ ਫੜ ਲਾਂਗੇ।